ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਭਾਗ ਛੱਬੀ। ਹੁਣ ਤੱਕ ਊਟ ਪਟਾਂਗ ਜਿਹੀਆਂ ਕਹਾਣੀਆਂ ਦੀਆਂ ਦੋ ਤਿੰਨ ਕਿਤਾਬਾਂ ਛਪ ਗਈਆਂ ਸਨ ਤੇ ਕਿਸੇ ਕੁੜੀ ਦੀ ਲਿਖੀ ਹੋਈ ਕਿਤਾਬ ਹੋਣ ਕਰਕੇ ਲੋਕੀ ਖਰੀਦ ਵੀ ਲੈਂਦੇ ਸਨ। ਜਦੋਂ ਕੋਈ ਪੁੱਛਦਾ ਮੈਂ ਕਹਾਣੀਆਂ ਕਿਵੇਂ ਲਿਖ ਲੈਂਦੀ ਹਾਂ, ਤਾਂ ਮੈਨੂੰ ਕੋਈ ਜਵਾਬ ਨਾ ਔੜਦਾ। ਹੱਸ ਕੇ ਆਖਦੀ, ਵਧੀਆ ਜਿਹੇ ਕਾਗਜ਼ ਲੈ ਲੈਂਦੀ ਹਾਂ ਤੇ ਵਧੀਆ ਜਿਹਾ ਪੈਨ ਲੈ ਲੈਂਦੀ ਹਾਂ ਤੇ ਬੈਠ ਕੇ ਕਹਾਣੀ ਲਿਖ ਲੈਂਦੀ ਹਾਂ। ਵਧੀਆ ਕਾਗਜ਼ ਤੇ ਵਧੀਆ ਪੈਨ ਨਾਲ ਕਹਾਣੀ ਵੀ ਵਧੀਆ ਲਿਖਿਆ ਕਰੋ, ਨਹੀਂ ਤਾਂ ਸੰਸਾਰ ਵਿੱਚ ਬਥੇਰੀਆਂ ਵਧੀਆ ਕਹਾਣੀਆਂ ਲਿਖੀਆਂ ਪਈਆਂ ਨੇ, ਉਹਨਾਂ ਨੂੰ ਪੜ੍ਹ ਲਿਆ, ਲਿਖ ਕੇ ਕੀ ਕਰਨਾ। ਲਾਲੀ ਜੋ ਦੂਰੋਂ ਪਾਰੋਂ ਸਾਡਾ ਰਿਸ਼ਤੇਦਾਰ ਸੀ ਤੇ ਬੇਸ਼ੁਮਾਰ ਸਾਹਿਤ ਪੜ੍ਹਨ ਲਈ ਮਸ਼ਹੂਰ ਸੀ, ਜ਼ਰਾ ਹੱਸ ਕੇ ਹਲੀਮੀ ਨਾਲ ਮੈਨੂੰ ਸਲਾਹ ਦੇ ਰਿਹਾ ਸੀ, ਚੰਗੀਆਂ ਨਾ ਸਹੀ ਤੂੰ ਮਾੜੀਆਂ ਹੀ ਕਹਾਣੀਆਂ ਲਿਖ ਕੇ ਵਿਖਾ। ਮੈਂ ਉਸ ਨੂੰ ਮੂਰਖਾਂ ਵਾਲਾ ਜਵਾਬ ਦਿੱਤਾ ਸੀ, ਪਰ ਮਨ ਵਿੱਚ ਸੋਚ ਲਿਆ ਸੀ ਕਿ ਜੇ ਪੀ ਐਚ ਡੀ ਕਹਾਣੀ ਉੱਪਰ ਕਰਾਂ ਤਾਂ ਬਹਾਨੇ ਸਿਰ ਕੁਝ ਚੰਗੀਆਂ ਕਹਾਣੀਆਂ ਵੀ ਪੜ੍ਹੀਆਂ ਜਾਣਗੀਆਂ। ਮੈਨੂੰ ਇਹ ਵੀ ਪਤਾ ਸੀ ਜਿਹੜਾ ਬੰਦਾ ਪੀ ਐਚ ਡੀ ਹੁੰਦਾ ਉਹਨੂੰ ਲੋਕ ਡਾਕਟਰ ਆਖਦੇ ਨੇ। ਜਦੋਂ ਵੀ ਕੋਈ ਮੈਨੂੰ ਮਿਸ ਟਿਵਾਣਾ ਆਖਦਾ ਸੀ, ਮੈਨੂੰ ਲੱਗਦਾ ਮੈਂ ਇੱਕ ਝੂਠ ਜਿਉ ਰਹੀ ਹਾਂ, ਪਰ ਕਦੇ-ਕਦੇ ਲੱਗਦਾ ਨਹੀਂ, ਮੈਂ ਝੂਠ ਨਹੀਂ ਜਿਉ ਰਹੀ, ਇਹੀ ਸੱਚ ਹੈ। ਪਰ ਸੱਚ ਤੇ ਝੂਠ ਇਸ ਪੱਖੋਂ ਮੇਰੀ ਜ਼ਿੰਦਗੀ ਵਿੱਚ ਕਿਧਰੇ ਉਲਟ-ਪੁਲਟ ਹੋ ਗਏ ਸਨ ਤੇ ਲੋਕਾਂ ਦੇ ਸਾਹਮਣੇ ਬਿਨਾਂ ਹੀ ਕਸੂਰ ਮੈਂ ਸ਼ਰਮਿੰਦੀ ਜਿਹੀ ਮਹਿਸੂਸ ਕਰਦੀ ਸੀ। ਮਿਸ ਟਿਵਾਣਾ ਦੀ ਥਾਂ ਮਿਸਿਸ ਮੈਂ ਜਦੋਂ ਚਿਤਵਦੀ, ਇਹ ਮੈਨੂੰ ਉਸ ਤੋਂ ਵੀ ਵੱਡਾ ਝੂਠ ਲੱਗਦਾ ਤੇ ਮੈਂ ਘਬਰਾ ਕੇ ਜਿਵੇਂ ਪਿਛਾਂਹ ਪਰਤ ਪੈਂਦੀ। ਇਹਨਾਂ ਹੀ ਦਿਨਾਂ ਵਿੱਚ ਮੈਂ ਕਿਧਰੇ ਪੜ੍ਹਿਆ ਸੀ ਕਿ ਇੱਕ ਅਸ਼ੋਕ ਦਾ ਰੁੱਖ ਹੁੰਦਾ, ਜਦੋਂ ਕੋਈ ਕੁਆਰੀ ਕੁੜੀ ਉਸ ਦੇ ਹੇਠਾਂ ਜਾ ਖੜੋਵੇ ਤਾਂ ਉਸ ਦੇ ਫੁੱਲ ਖਿਲ ਪੈਂਦੇ ਹਨ। ਸੁਣਿਆ ਸੀ ਪਟਿਆਲੇ ਬਾਰਾਂਦਰੀ ਵਿੱਚ ਇਲਾਇਚੀਆਂ ਦੇ ਬੂਟੇ ਤੋਂ ਲੈ ਕੇ ਬੋਹੜ ਦੇ ਦਰਖਤ ਤੱਕ ਸਭ ਰੁੱਖ ਲੱਗੇ ਹੋਏ ਨੇ। ਖਿਆਲ ਆਇਆ ਅਸ਼ੋਕ ਦਾ ਬ੍ਰਿਕਸ਼ ਵੀ ਹੋਵੇਗਾ। ਮਨ ਹੀ ਮਨ ਮੈਂ ਇਸ ਅਸ਼ੋਕ ਦੇ ਬ੍ਰਿਕਸ਼ ਨੂੰ ਟੋਲਦੀ ਰਹਿੰਦੀ, ਜਿਹਦੇ ਹੇਠਾਂ ਜਦੋਂ ਮੈਂ ਜਾ ਕੇ ਖੜੋਵਾਂਗੀ ਤਾਂ ਉਹਦੇ ਫੁੱਲ ਖਿਲ ਪੈਣਗੇ। ਮੈਂ ਸੋਚਦੀ ਸੰਸਾਰ ਨੂੰ ਭੁਲੇਖਾ ਲੱਗ ਸਕਦਾ ਹੈ, ਪਰ ਕੁਦਰਤ ਤਾਂ ਸੱਚ ਜਾਣ ਸਕਦੀ ਹੈ, ਦੇਖ ਸਕਦੀ ਹੈ। ਪਰ ਉਹ ਬ੍ਰਿਕਸ਼ ਮੈਨੂੰ ਕਿਵੇਂ ਲੱਭਦਾ? ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ ਉਹ ਹੁੰਦਾ ਕਿਹੋ ਜਿਹਾ ਹੈ। ਇਹ ਮੇਰੇ ਮਨ ਦਾ ਝੋਰਾ ਮੈਨੂੰ ਵਿੱਚੋਂ ਵਿੱਚ ਖਾਈ ਜਾ ਰਿਹਾ ਸੀ। ਦਿਨੇ ਤਾਂ ਮੈਂ ਪ੍ਰੋਫੈਸਰ ਪ੍ਰੋਫੈਸਰਨੀਆਂ ਨਾਲ, ਵਿਦਿਆਰਥੀ ਮੁੰਡੇ ਕੁੜੀਆਂ ਨਾਲ ਗੱਪਾਂ ਮਾਰਦੀ, ਖੱਪਾਂ ਪਾਉਂਦੀ, ਮਜ਼ਾਕ ਕਰਦੀ, ਦੁੱਖ ਸੁੱਖ ਸੁਣਦੀ, ਕਿਤਾਬਾਂ ਪੜ੍ਹਦੀ।
ਜਮਾਤਾਂ ਪੜ੍ਹਦੀ ਪੜ੍ਹਾਉਂਦੀ ਵਕਤ ਕੱਟ ਦਿੰਦੀ ਸੀ, ਪਰ ਰਾਤ ਆਪਣੇ ਸਾਰੇ ਹਨੇਰੇ ਸਮੇਤ ਜਿਵੇਂ ਮੈਨੂੰ ਆ ਘੇਰਦੀ, ਮੇਰਾ ਦਮ ਘੁੱਟਣ ਲੱਗਦਾ। ਮੈਂ ਲਾਈਟ ਬਲਦੀ ਰੱਖ ਕੇ ਸੌਣ ਲੱਗ ਪਈ, ਪਰ ਨਾਲ ਦੇ ਕਮਰੇ ਵਿੱਚ ਪਏ ਬੀਜੀ ਨੂੰ ਮੇਰੀ ਲਾਈਟ ਬਲਦੀ ਦੇਖ ਕੇ ਚੈਨ ਨਾ ਆਉਂਦੀ। ਕਦੀ-ਕਦੀ ਕਈ ਵਾਰ ਉੱਠ ਕੇ ਦੇਖਦੇ ਮੈਂ ਸੌਂ ਗਈ ਕਿ ਪੜ੍ਹ ਰਹੀ ਹਾਂ। ਜੇ ਪੜ੍ਹ ਰਹੀ ਹੁੰਦੀ ਉਹ ਨਾਰਾਜ਼ ਹੁੰਦੇ ਤੇ ਆਖਦੇ ਕਿ ਸਿਹਤ ਹੋਰ ਖਰਾਬ ਹੋ ਜੂ ਜੇ ਸੌਂ ਗਈ ਹੁੰਦੀ। ਉਹ ਲਾਈਟ ਬੁਝਾ ਦਿੰਦੇ। ਸੋਚਦੇ ਸਨ ਬਾਹਰ ਹਨੇਰੇ 'ਚ ਖੜ੍ਹੇ ਅਗਲੇ ਨੂੰ ਅੰਦਰ ਦਾ ਸਾਰਾ ਕੁਝ ਦਿਸਦਾ ਰਹਿੰਦਾ ਤੇ ਰੱਬ ਮਾੜੀ ਘੜੀ ਨਾ ਲਿਆਵੇ। ਫਿਰ ਮੈਂ ਰਾਤ ਨੂੰ ਨੀਂਦ ਦੀ ਗੋਲੀ ਖਾ ਕੇ ਸੌਣਾ ਸ਼ੁਰੂ ਕਰ ਦਿੱਤਾ। ਗੋਲੀਆਂ ਨਾਲ ਕੁਝ ਦਿਨ ਤਾਂ ਨੀਂਦ ਆਉਂਦੀ ਰਹੀ, ਫਿਰ ਹਟ ਗਈ। ਸ਼ਾਇਦ ਮੇਰਾ ਮਨ ਗੋਲੀਆਂ ਨਾਲੋਂ ਕਿਤੇ ਵੱਧ ਤਕੜਾ ਸੀ। ਨਿਕੰਮੀਆਂ ਗੋਲੀਆਂ ਦੀ ਸ਼ੀਸ਼ੀ ਮੈਂ ਬਾਹਰ ਵਗਾ ਮਾਰੀ। ਫਿਰ ਕਦੇ ਨੀਂਦ ਆ ਜਾਂਦੀ ਤੇ ਕਦੇ ਸਾਰੀ ਦੀ ਸਾਰੀ ਰਾਤ ਅੱਖਾਂ ਥਾਈਂ ਲੰਘਦੀ। ਬਹੁਤ ਰਾਤ ਗਈ ਕਦੇ-ਕਦੇ ਮੈਂ ਉੱਪਰ ਕੋਠੇ ਤੇ ਚਲੀ ਜਾਂਦੀ, ਦੂਰ-ਦੂਰ ਤੱਕ ਨਿਗਾਹ ਮਾਰ ਕੇ ਦੇਖਦੀ ਕਿ ਕਿਧਰੇ ਕਿਸੇ ਹੋਰ ਘਰ ਵਿੱਚ ਵੀ ਇਸ ਵੇਲੇ ਦੀਵਾ ਜਗ ਰਿਹਾ, ਕੀ ਕਿਧਰੇ ਕਿਸੇ ਹੋਰ ਘਰ ਵਿੱਚ ਵੀ ਇਸ ਵੇਲੇ ਕੋਈ ਜਾਗ ਰਿਹਾ। ਜੇ ਕਿਸੇ ਘਰ ਵਿੱਚ ਦੀਵਾ ਜਗਦਾ ਦਿਸਦਾ ਤਾਂ ਮੈਂ ਸੋਚਣ ਦੀ ਕੋਸ਼ਿਸ਼ ਕਰਦੀ, ਉਹ ਕੌਣ ਹੈ ਜੋ ਇਸ ਵੇਲੇ ਜਾਗ ਰਿਹਾ, ਉਹ ਕਿਉਂ ਜਾਗ ਰਿਹਾ, ਉਹਨੂੰ ਨੀਂਦ ਕਿਉਂ ਨਹੀਂ ਆਈ। ਪਰ ਕੁਝ ਚਿਰ ਮਗਰੋਂ ਜਦੋਂ ਅੱਖ ਖੁੱਲ੍ਹਦੀ, ਬੇਜੀ ਮਗਰੇ ਉੱਪਰ ਆ ਜਾਂਦੇ ਤੇ ਡਾਢੇ ਫਿਕਰਮੰਦ ਹੋ ਕੇ ਆਖਦੇ, ਜੀ ਰਾਜੀ ਹੈ, ਠੰਡ ਲੱਗ ਜੂ, ਚਾਹ ਕਰ ਦਿਆਂ, ਪਾਠ ਕਰ ਲਿਆ ਕਰ। ਫੇਰ ਉਦੋਂ ਹੀ ਨੀਂਦ ਆ ਜਾਂਦੀ ਹੈ। ਉਹਨਾਂ ਨੂੰ ਬੇਆਰਾਮ ਹੁੰਦਿਆਂ ਦੇਖ ਕੇ ਮੈਂ ਹੇਠਾਂ ਉਤਰ ਆਉਂਦੀ, ਲਾਈਟ ਬੁਝਾ ਕੇ ਪੈ ਜਾਂਦੀ। ਸਾਹਮਣੀ ਖਿੜਕੀ 'ਚੋਂ ਤਾਰੇ ਦਿਸਦੇ। ਮਨ ਹੀ ਮਨ ਮੈਂ ਮਰਿਆ ਜਿਉਂਦਿਆਂ ਆਪਣਿਆਂ ਲੋਕਾਂ ਨਾਲ ਗੱਲਾਂ ਕਰਨ ਲੱਗ ਜਾਂਦੀ ਤੇ ਗੱਲਾਂ ਕਰਦੀ ਨੂੰ ਇਹ ਭੁੱਲ ਹੀ ਜਾਂਦਾ ਕੌਣ ਇਹਨਾਂ ਵਿੱਚੋਂ ਜਿਉਂਦਾ ਹੈ ਤੇ ਕੌਣ ਮਰਿਆ ਹੋਇਆ। ਤੇ ਇਹਨਾਂ ਦੇ ਨਾਲ ਮੈਂ ਅਜੀਬ-ਅਜੀਬ ਥਾਵਾਂ ਤੇ ਤੁਰੀ ਫਿਰਦੀ ਤੇ ਇਉਂ ਥੱਕ ਤੋਂ ਟੁੱਟ ਕੇ ਸਵੇਰੇ ਜਿਹੇ ਕਿਤੇ ਨੀਂਦ ਆਉਂਦੀ। ਦਿਨ ਚੜ੍ਹੇ ਜਦੋਂ ਜਾਗਦੀ, ਰਾਤ ਜਿਸ ਸੰਸਾਰ ਵਿੱਚ ਮੈਂ ਤੁਰੀ ਫਿਰਦੀ ਰਹੀ ਸੀ ਉਹ ਸੱਚ ਪ੍ਰਤੀਤ ਹੁੰਦਾ ਤੇ ਜਿਸ ਸੰਸਾਰ ਵਿੱਚ ਹੁਣ ਜਾਗੀ ਸੀ ਉਸ ਦੇ ਸੱਚ ਹੋਣ ਬਾਰੇ ਮੈਂ ਆਪਣੇ ਆਪ ਨੂੰ ਦੱਸਦੀ, ਇਹ ਸਾਡਾ ਘਰ ਹੈ, ਇਹ ਮੇਰੇ ਬੇਜੀ ਨੇ, ਇਹ ਪਟਿਆਲਾ ਸ਼ਹਿਰ ਹੈ, ਅੱਜ ਫਲਾਣੀ ਤਰੀਕ ਹੈ, ਇਹ ਸਾਡਾ ਕੁੱਤਾ ਜਿਪਸੀ ਹੈ, ਇਹ ਵਿਹੜੇ 'ਚ ਲੱਗੀ ਗੁਲਾਬ ਦੀ ਵੇਲ ਹੈ। ਤੇ ਮੈਨੂੰ ਲੱਗਦਾ ਮੈਂ ਜ਼ਰੂਰ ਇੱਕ ਦਿਨ ਪਾਗਲ ਹੋ ਜਾਣਾ ਹੈ। ਇਹ ਸਭ ਕਾਸੇ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਸੀ ਕਿ ਕੋਈ ਕਿਤਾਬ ਪੜ੍ਹਨ ਲੱਗ ਜਾਵਾਂ। ਪਰ ਜਿਵੇਂ ਕੋਈ ਸਿਤਾਰ ਦੀਆਂ ਤਾਰਾਂ ਇੰਨੀਆਂ ਜ਼ਿਆਦਾ ਕੱਸ ਦੇਵੇ ਕਿ ਮਾੜੀ ਜਿਹੀ ਛੋਹ ਵੀ ਉਹ ਬਰਦਾਸ਼ਤ ਨਾ ਕਰਨ। ਕੁਝ ਇਵੇਂ ਦਾ ਮਨ ਹੋ ਗਿਆ ਸੀ। ਸਾਰੀਆਂ ਨਾੜਾਂ ਜਿਵੇਂ ਕੱਸੀਆਂ ਗਈਆਂ ਸਨ ਤੇ ਲੱਗਦਾ ਸੀ ਉਹ ਕਿਸੇ ਵੀ ਵੇਲੇ ਕੜਕ ਕਰਕੇ ਟੁੱਟ ਜਾਣਗੀਆਂ। ਕਿਤਾਬਾਂ ਵਿਚਲੇ ਦੁੱਖ ਦਰਦ ਦੀਆਂ ਗੱਲਾਂ ਮੇਰੀਆਂ ਕੱਸੀਆਂ ਨਾੜਾਂ ਨੂੰ ਜਿਵੇਂ ਹੋਰ ਖਿਚਾਉ ਪਾਉਂਦੀਆਂ ਸਨ, ਆਲੇ ਦੁਆਲੇ ਦੇ ਹਨੇਰੇ ਨੂੰ ਹੋਰ ਗਾੜ੍ਹਾ ਕਰਦੀਆਂ ਸਨ ਤੇ ਰਾਤ ਨੂੰ ਦੀਵੇ ਜਗਦੇ ਘਰਾਂ ਵਿੱਚ ਲਿਜਾ ਲਿਜਾ ਕੇ ਮੈਨੂੰ ਵਿਖਾਉਂਦੀਆਂ ਸਨ, ਉੱਥੇ ਵੀ ਕਿਹੜਾ ਕੋਈ ਜਾਗ ਰਿਹਾ, ਉਹਨੂੰ ਵੀ ਨੀਂਦ ਨਹੀਂ ਆ ਰਹੀ, ਉਹ ਵੀ ਰਾਤ ਨਾਲ ਗੱਲਾਂ ਕਰ ਰਿਹਾ। ਸੋਚਿਆ ਅਜਿਹਾ ਕੰਮ ਛੋਹ ਲਵਾਂ ਜਿਹੜਾ ਮੇਰੀ ਸੁਰਤ ਨੂੰ ਵਲ ਕੇ ਬੰਨ੍ਹ ਰੱਖੇ। ਪੀ ਐਚ ਡੀ ਲਈ ਕਹਾਣੀਆਂ ਦਾ ਵਿਸ਼ਾ ਲੈ ਕੇ ਰਜਿਸਟ੍ਰੇਸ਼ਨ ਕਰਵਾ ਲਈ। ਹੁਣ ਮੈਂ ਕੰਮ ਕਰਨ ਲਈ ਪੜ੍ਹਦੀ ਸੀ ਤੇ ਇਹ ਕੰਮ ਮੇਰੀ ਤਸੱਲੀ ਬਣਦਾ ਜਾ ਰਿਹਾ ਸੀ। ਹੁਣ ਸਾਰੀ ਸਾਰੀ ਰਾਤ ਜਾਗਣਾ ਮੈਨੂੰ ਬੇਚੈਨ ਨਹੀਂ ਸੀ ਕਰਦਾ। ਬੇਜੀ ਨੂੰ ਵੀ ਮੈਂ ਸਮਝਾ ਦਿੱਤਾ ਸੀ, ਮੈਂ ਜ਼ਰੂਰੀ ਕੰਮ ਕਰਨਾ, ਤੁਸੀਂ ਸੌਂ ਜਾਇਆ ਕਰੋ। ਇੰਨਾ ਕੰਮ ਕਰੋ ਤਾਂ ਥੀਸਿਸ ਤਾਂ ਲਿਖਿਆ ਹੀ ਜਾਣਾ ਸੀ। ਪਰ ਥੀਸਿਸ ਲਿਖ ਕੇ ਜਦੋਂ ਮੈਂ ਪੰਜਾਬ ਯੂਨੀਵਰਸਿਟੀ ਵਿੱਚ ਸਬਮਿਟ ਕਰ ਦਿੱਤਾ ਤਾਂ ਕੁਝ ਲੋਕਾਂ ਨੂੰ ਬੜਾ ਅੱਖਰਿਆ, ਸ਼ਾਇਦ ਇਸ ਲਈ ਕਿ ਉਹਨਾਂ ਨੂੰ ਲੱਗਿਆ ਕਿ ਤਰੱਕੀ ਦੇ ਰਾਹ ਵਿੱਚ ਮੈਂ ਕਈਆਂ ਦਾ ਰਾਹ ਰੋਕਾਂਗੀ। ਰਿਜੈਕਟ ਕਰਵਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ। ਕਈ ਸਾਲ ਮਗਰੋਂ ਇੱਕ ਐਗਜ਼ਾਮੀਨਰ ਦੱਸ ਰਿਹਾ ਸੀ ਕਿ ਥੀਸਿਸ ਪਾਸ ਕਰਵਾਉਣ ਲਈ ਤਾਂ ਸਿਫਾਰਸ਼ਾਂ ਆਉਂਦੀਆਂ ਸਨ। ਇਹ ਪਹਿਲੀ ਵਾਰੀ ਸੀ ਕਿ ਥੀਸਿਸ ਰਿਜੈਕਟ ਕਰਵਾਉਣ ਲਈ ਸਿਫਾਰਸ਼ਾਂ ਆ ਰਹੀਆਂ ਸਨ। ਥੀਸਿਸ ਰਿਜੈਕਟ ਵੀ ਹੋ ਸਕਦਾ ਆਖ ਕੇ ਜਿਸ ਪਹੁੰਚ ਵਾਲੇ ਬੰਦੇ ਨੇ ਮੈਨੂੰ ਧਮਕੀ ਦੇਣੀ ਚਾਹੀ ਸੀ, ਉਸ ਨੂੰ ਮੈਂ ਬਸ ਇੰਨਾ ਹੀ ਆਖਿਆ ਸੀ, ਮੈਂ ਜੱਟਾਂ ਦੀ ਕੁੜੀ ਆਂ, ਨਾ ਮੀਂਹ ਪੈਣੋਂ ਹਟਣਾ, ਨਾ ਕਣਕ ਨੇ ਉੱਗਣਾ ਤੇ ਨਾ ਸਾਨੂੰ ਰੋਟੀ ਮਿਲਣੋਂ ਹਟਣੀ। ਸੋ ਥੀਸਿਸ ਛੱਡ, ਜੇ ਨੌਕਰੀ ਵੀ ਚੱਲੀ ਜਾਊ, ਭੁੱਖੇ ਤਾਂ ਅਸੀਂ ਫੇਰ ਵੀ ਨਹੀਂ ਮਰਨ ਲੱਗੇ। ਪਤਾ ਲੱਗਿਆ ਫੈਸਲਾ ਵਾਈਵੇ ਤੋਂ ਮਗਰੋਂ ਹੋਵੇਗਾ, ਇਸ ਥੀਸਿਸ ਨੂੰ ਡਿਗਰੀ ਦਿੱਤੀ ਜਾਵੇ ਕਿ ਨਾ। ਐਗਜ਼ਾਮੀਨਰਾਂ ਨੇ ਇਹੀ ਲਿਖਿਆ ਸੀ, ਰਿਜੈਕਟ ਕਰਾਉਣ ਲਈ ਅਗਲੇ ਖੂਬ ਲੰਗੋਟੇ ਕੱਸ ਤਿਆਰੀਆਂ ਕਰਕੇ ਆਉਣਗੇ, ਬੀਬੀ ਤਕੜੀ ਹੋ ਜਾ, ਆਖ ਕੇ ਪ੍ਰੋਫੈਸਰ ਪ੍ਰੀਤਮ ਸਿੰਘ ਹੋਰੀਂ ਮਾੜੇ ਰਿਜ਼ਲਟ ਲਈ ਮੈਨੂੰ ਪਹਿਲਾਂ ਹੀ ਤਿਆਰ ਕਰਨਾ ਚਾਹੁੰਦੇ ਸਨ। ਫਿਰ ਉਹਨਾਂ ਨੂੰ ਆਪ ਹੀ ਪਤਾ ਨਹੀਂ ਕਿ ਕੀ ਸੁੱਝੀ, ਸਿੰਡੀਕੇਟ ਵਿੱਚ ਪਾਸ ਕਰਵਾ ਲਿਆ ਕਿ ਇਸ ਲੜਕੀ ਦੇ ਵਾਈਵੇ ਵੇਲੇ ਵਾਈਸ ਚਾਂਸਲਰ ਕਮੇਟੀ ਵਿੱਚ ਬੈਠੇ। ਅਗਲਿਆਂ ਕਿਹੜਾ ਕੱਚੀਆਂ ਗੋਲੀਆਂ ਖੇਡੀਆਂ ਹੋਈਆਂ ਸਨ। ਉਹਨਾਂ ਵਾਈਵਾ ਹੀ ਦਿੱਲੀ ਰੱਖ ਦਿੱਤਾ ਕਿ ਚੰਡੀਗੜ੍ਹ ਤੋਂ ਵਾਈਸ ਚਾਂਸਲਰ ਮਹਿਜ਼ ਇੱਕ ਵਾਈਵੇ ਲਈ ਦਿੱਲੀ ਥੋੜ੍ਹੋ ਜਾਵੇਗਾ। ਪ੍ਰੋਫੈਸਰ ਪ੍ਰੀਤਮ ਸਿੰਘ ਵੀ ਅੱਗੋਂ ਬੁਰੇ ਦੇ ਘਰ ਤੱਕ ਜਾਣ ਵਾਲੇ ਨੇ। ਫੇਰ ਵਾਈਸ ਚਾਂਸਲਰ ਨੂੰ ਜਾ ਮਿਲੇ ਕਿ ਜਾਂ ਤਾਂ ਵਾਈਵਾ ਇੱਥੇ ਰੱਖੋ ਜਾਂ ਦਿੱਲੀ ਜਾਇਓ। ਵਾਈਸ ਚਾਂਸਲਰ ਨੇ ਬਥੇਰਾ ਪੁੱਛਿਆ ਵਿੱਚੋਂ ਗੱਲ ਕੀ ਹੈ, ਪਰ ਉਹਨਾਂ ਆਖਿਆ ਤੁਹਾਨੂੰ ਵਾਈਵੇ ਵੇਲੇ ਆਪੇ ਪਤਾ ਲੱਗ ਜਾਊ। ਵਾਈਵਾ ਕੈਂਸਲ ਹੋ ਗਿਆ, ਪਰ ਮਹੀਨੇ ਕੁ ਮਗਰੋਂ ਫੇਰ ਚਿੱਠੀ ਆ ਗਈ। ਵਾਈਵਾ ਫੇਰ ਦਿੱਲੀ ਹੀ ਰੱਖਿਆ ਗਿਆ ਸੀ। ਚੱਕਦੀ ਚੱਕਦੀ ਨੇ ਮੈਂ ਫੇਰ ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਨੂੰ ਦੱਸਿਆ। ਉਹ ਵਾਈਸ ਚਾਂਸਲਰ ਨੂੰ ਮਿਲੇ ਤੇ ਉਸ ਨੇ ਖਿਝ ਕੇ ਤਾਰ ਰਾਹੀਂ ਅਗਲੇ ਦਿਨ ਮੈਨੂੰ ਵੀ ਤੇ ਐਗਜ਼ਾਮੀਨਰ ਨੂੰ ਵੀ, ਹੈੱਡ ਪੰਜਾਬੀ ਵਿਭਾਗ ਚੰਡੀਗੜ੍ਹ ਨੂੰ ਤੇ ਇੱਕ ਦਿੱਲੀ ਤੋਂ ਕੋਈ ਬੰਗਾਲੀ ਵਿਦਵਾਨ, ਸ਼ਾਇਦ ਦਾਸ ਗੁਪਤਾ ਸੀ, ਆਪਣੇ ਦਫ਼ਤਰ ਵਾਈਵੇ ਲਈ ਸੱਦ ਲਿਆ। ਪਹਿਲੇ ਜੀਅ ਨੂੰ ਘਬਰਾਹਟ ਹੋਈ, ਫਿਰ ਸੋਚਿਆ ਵੱਧ ਤੋਂ ਵੱਧ ਰਿਜੈਕਟ ਹੀ ਕਰ ਦੇਣਗੇ ਤਾਂ ਕੀ ਹੈ। ਇੱਕ ਘੰਟਾ ਵੀਹ ਮਿੰਟ ਸਵਾਲ ਜਵਾਬ ਹੁੰਦੇ ਰਹੇ। ਕੁਝ ਕੁ ਮੈਨੂੰ ਅੱਜ ਵੀ ਯਾਦ ਨੇ। ਪੁੱਛਿਆ ਗਿਆ, ਜਿੰਨੀਆਂ ਕਿਤਾਬਾਂ ਦੇ ਪਿੱਛੇ ਰੈਫਰੈਂਸ ਦਿੱਤੇ ਨੇ, ਇਹ ਪੜ੍ਹੀਆਂ ਵੀ ਨੇ ਸਾਰੀਆਂ? ਮੈਂ ਆਖਿਆ, ਇਹਨਾਂ ਵਿੱਚੋਂ ਕਿਹੜੀ ਕੋਈ ਤੁਸੀਂ ਪੜ੍ਹ ਪੜ੍ਹੀ ਹੋਈ ਹੈ, ਉਸ ਵਿੱਚੋਂ ਪੁੱਛ ਕੇ ਦੇਖ ਲਓ। ਲੋਕ ਕਹਾਣੀਆਂ ਲੋਕ ਜੀਵਨ ਵਿੱਚ ਖੁੰਬਾਂ ਵਾਂਗੂ ਆਪੇ ਉੱਗੀਆਂ ਹੋਣ ਕਰਕੇ ਇਹ ਫਿਕਰਾ ਥੀਸਿਸ ਵਿੱਚੋਂ ਪੜ੍ਹ ਕੇ ਆਖਿਆ, ਇਹ ਕੋਈ ਕ੍ਰਿਟਿਸਿਜ਼ਮ ਦੀ ਬੋਲੀ ਹੈ? ਇਹ ਤਾਂ ਕ੍ਰੀਏਟਿਵ ਬੋਲੀ ਹੈ, ਤੁਸੀਂ ਨਾਵਲ ਥੋੜ੍ਹੀ ਲਿਖ ਰਹੇ ਹੋ। ਮੈਂ ਦੱਸਿਆ, ਸ਼ੇਕਸਪੀਅਰ ਉੱਪਰ ਚਾਰ ਹਜ਼ਾਰ ਕ੍ਰਿਟਿਕਸ ਨੇ ਲਿਖਿਆ, ਉਹਨਾਂ ਵਿੱਚੋਂ ਵਿਲਸਨ ਨਾਈਟ ਸਭ ਤੋਂ ਚੰਗਾ ਮੰਨਿਆ ਜਾਂਦਾ ਹੈ ਤੇ ਵਿਲਸਨ ਨਾਈਟ ਦੀ ਕਿਤਾਬ ਦੀ ਭੂਮਿਕਾ ਲਿਖਦਾ ਟੀ ਐਸ ਐਲੀਅਟ ਆਖਦਾ ਹੈ ਕਿ ਵਿਲਸਨ ਨਾਈਟ ਦੇ ਕ੍ਰਿਟਿਸਿਜ਼ਮ ਦੀ ਵਿਸ਼ੇਸ਼ਤਾ ਹੀ ਇਹ ਹੈ ਕਿ ਇਹ ਕ੍ਰੀਏਟਿਵ ਹੈ, ਤੇ ਇੱਥੇ ਮੇਰਾ ਕ੍ਰੀਏਟਿਵ ਹੋਣਾ ਨੁਕਸ ਕਿਵੇਂ ਬਣ ਗਿਆ? ਦਰਦੀ ਸਾਹਿਬ ਦੀ ਕਹਾਣੀਆਂ ਦੀ ਕਿਤਾਬ ਦਾ ਕਿਧਰੇ ਜ਼ਿਕਰ ਨਹੀਂ ਕੀਤਾ, ਹਾਲਾਂਕਿ ਏਡੇ ਵੱਡੇ ਉਹ ਲੇਖਕ ਹਨ। ਦਰਦੀ ਸਾਹਿਬ ਇੱਕ ਐਗਜ਼ਾਮੀਨਰ ਸਨ, ਸਾਹਮਣੇ ਬੈਠੇ ਸਨ। ਮੈਂ ਆਖਿਆ, ਮੈਂ ਦਰਦੀ ਹੋਰਾਂ ਨੂੰ ਕਹਾਣੀਕਾਰ ਨਾਲੋਂ ਆਲੋਚਕ ਚੰਗਾ ਮੰਨਦੀ ਹਾਂ। ਬ੍ਰਹਮ ਤੇ ਮਾਇਆ ਕਿਤਾਬ ਮੈਂ ਪੜ੍ਹੀ ਹੈ, ਪਰ ਥੀਸਿਸ ਵਿੱਚ ਜ਼ਿਕਰ ਨਹੀਂ ਕੀਤਾ। ਇਹ ਗਲਤ ਹੈ, ਜ਼ਿਕਰ ਕਰਨਾ ਚਾਹੀਦਾ ਸੀ। ਜ਼ਰਾ ਜ਼ੋਰ ਦੇ ਕੇ ਅਗਲੇ ਨੇ ਆਖਿਆ। Don't try to blackmail me, ਮੈਂ ਤਪ ਕੇ ਆਖਿਆ। ਛੱਡੋ ਛੱਡੋ ਇਹ ਗੱਲ, ਦਰਦੀ ਸਾਹਿਬ ਨੇ ਆਖਿਆ ਤੇ ਉਹ ਆਪ ਥੀਸਿਸ ਨਾਲ ਸੰਬੰਧਿਤ ਚੰਗੇ ਸਿਆਣੇ ਸਵਾਲ ਪੁੱਛਣ ਲੱਗ ਪਏ। ਵਾਈਸ ਚਾਂਸਲਰ ਸਭ ਕੁਝ ਦੇਖ ਰਿਹਾ ਸੀ। ਤੁਹਾਡੇ ਥੀਸਿਸ ਵਿੱਚ ਬਹੁਤ ਸਾਰੀਆਂ ਸਪੈਲਿੰਗ ਮਿਸਟੇਕ ਹਨ। ਉਸ ਵੇਲੇ ਦੇ ਹੈੱਡ ਪੰਜਾਬੀ ਵਿਭਾਗ ਚੰਡੀਗੜ੍ਹ ਨੇ ਆਖਰੀ ਹਥਿਆਰ ਵਰਤਿਆ। ਤੁਸੀਂ ਜਾਂ ਤੁਹਾਡੀ ਯੂਨੀਵਰਸਿਟੀ ਨੇ ਕੋਈ ਸਪੈਲਿੰਗ ਦੀ ਡਿਕਸ਼ਨਰੀ ਬਣਾਈ ਹੋਈ ਹੈ ਜਾਂ ਪੰਜਾਬੀ ਵਿੱਚ ਕੋਈ ਸਪੈਲਿੰਗ ਦੀ ਡਿਕਸ਼ਨਰੀ ਹੈ? ਤੁਸੀਂ ਜਿਸ ਨੂੰ ਗਲਤ ਆਖਦੇ ਹੋ, ਦੂਜੇ ਠੀਕ ਆਖਦੇ ਨੇ ਤੇ ਤੁਸੀਂ ਜਿਸ ਨੂੰ ਠੀਕ ਆਖਦੇ ਹੋ, ਦੂਜੇ ਗਲਤ। ਇਸ ਦਾ ਫੈਸਲਾ ਕੌਣ ਕਰੇਗਾ?
ਇੱਥੇ ਵਾਈਸ ਚਾਂਸਲਰ ਨੇ ਪੁੱਛਿਆ ਕਿ ਪੰਜਾਬੀ ਵਿੱਚ ਕੋਈ ਸਪੈਲਿੰਗ ਦੀ ਡਿਕਸ਼ਨਰੀ ਨਹੀਂ? ਜਵਾਬ ਸੀ, ਭਾਸ਼ਾ ਵਿਭਾਗ ਵਾਲਿਆਂ ਨੇ ਸ਼ੁਰੂ ਕੀਤੀ ਹੋਈ ਹੈ। ਤੇ ਫਿਰ ਆਖਿਆ, ਇਹਦੇ ਵਿੱਚ ਟਾਈਪ ਦੀਆਂ ਵੀ ਗਲਤੀਆਂ ਨੇ। ਮੈਂ ਆਖਿਆ, ਵਿਖਾਓ। ਦੋ ਚਾਰ ਸਵਾਲ ਹੋਰ ਪੁੱਛੇ ਗਏ। ਵਾਈਸ ਚਾਂਸਲਰ ਨੇ ਘੜੀ ਦੇਖੀ। ਚਲੋ ਠੀਕ ਹੈ, ਤੁਸੀਂ ਜਾ ਸਕਦੇ ਹੋ, ਹੈੱਡ ਪੰਜਾਬੀ ਵਿਭਾਗ ਨੇ ਆਖਿਆ। ਨਹੀਂ ਬੇਟੀ, ਬੈਠੋ, ਚਾਹ ਆ ਰਹੀ ਹੈ, ਪੀ ਕੇ ਜਾਈਂ। Very intelligent girl, vice chancellor ਨੇ ਪਹਿਲੀ ਗੱਲ ਮੈਨੂੰ ਤੇ ਦੂਜੀ ਸਾਰੀ ਕਮੇਟੀ ਨੂੰ ਸੰਬੋਧਨ ਕਰਕੇ ਆਖੀ। ਚਾਹ ਆ ਗਈ। ਛੇਤੀ ਛੇਤੀ ਚਾਹ ਮੁਕਾ ਕੇ ਮੈਂ ਧੰਨਵਾਦ ਕਰਕੇ ਬਾਹਰ ਆ ਗਈ। ਮੇਰਾ ਸਿਰ ਦੁਖ ਰਿਹਾ ਸੀ ਤੇ ਜੀ ਵੀ ਘਬਰਾ ਰਿਹਾ ਸੀ। ਦਫਾ ਹੋਵੇ ਪੀ ਐਚ ਡੀ ਆਖ ਮੈਂ ਸਕੂਟਰ ਰਿਕਸ਼ਾ ਲੈ ਕੇ ਚੰਡੀਗੜ੍ਹ ਦੇ ਬੱਸ ਅੱਡੇ ਤੇ ਆ ਗਈ ਤੇ ਉੱਥੋਂ ਬੱਸ ਲੈ ਕੇ ਪਟਿਆਲੇ ਪਹੁੰਚ ਗਈ। ਵਾਈਵੇ ਵਿੱਚ ਮੈਂ ਜਵਾਬ ਹਲੀਮੀ ਵਾਲੇ ਨਹੀਂ ਸੀ ਦਿੱਤੇ ਤੇ ਮੈਂ ਅੰਦਾਜ਼ਾ ਨਹੀਂ ਲਾ ਸਕੀ ਮੈਨੂੰ ਡਿਗਰੀ ਮਿਲ ਜਾਵੇਗੀ ਕਿ ਨਹੀਂ। ਜਿਸ ਦਿਨ ਸਿੰਡੀਕੇਟ ਦੀ ਮੀਟਿੰਗ ਵਿੱਚ ਰਿਜ਼ਲਟ ਦਾ ਪਤਾ ਲੱਗਣਾ ਸੀ, ਕੋਈ ਚੰਡੀਗੜ੍ਹ ਜਾਣ ਲਈ ਤਿਆਰ ਨਹੀਂ ਸੀ ਕਿ ਜੇ ਖਬਰ ਮਾੜੀ ਹੋਈ ਤੇ ਬਹੁਤੀ ਸੰਭਾਵਨਾ ਮਾੜੀ ਖਬਰ ਦੀ ਸੀ। ਆਖਿਰ ਹਰਿੰਦਰ ਮਹਿਬੂਬ ਹੌਸਲਾ ਕਰਕੇ ਚਲਿਆ ਗਿਆ। ਪਿੱਛੋਂ ਦੂਜੇ ਸੰਸਾ ਵੀ ਕਰਦੇ ਸੀ, ਗੁੱਸੇ 'ਚ ਆ ਕੇ ਕਿਧਰੇ ਕਿਸੇ ਨੂੰ ਕੁੱਟ ਹੀ ਨਾ ਆਵੇ। ਉਸ ਦਾ ਕਾਹਲੇ ਦਾ ਕੀ ਹੈ। ਪਰ ਰਾਤ ਨੂੰ ਉਹ ਜ਼ੋਰ-ਜ਼ੋਰ ਦੀ ਤਖਤੇ ਭੰਨ ਰਿਹਾ ਸੀ। ਮੈਂ ਬਾਰ ਖੋਲ੍ਹਿਆ, ਉਹ ਮਠਿਆਈ ਦਾ ਡੱਬਾ ਲਈ ਖੜ੍ਹਾ ਸੀ। ਬੋਲਿਆ, ਮੈਂ ਟੇਸ਼ਨ ਤੋਂ ਨੱਠਿਆ ਆਇਆਂ, ਤੁਸੀਂ ਭੋਰਾ ਮਠਿਆਈ ਦਾ ਲੈ ਲਓ, ਬਾਕੀ ਮੈਂ ਭੂਤਵਾੜੇ ਜਾ ਕੇ ਦੱਸਣਾ, ਨਾਲੇ ਮਠਿਆਈ ਦੇਣੀ ਹੈ। ਮੈਂ ਬਰਫ਼ੀ ਦਾ ਇੱਕ ਟੁਕੜਾ ਚੁੱਕ ਲਿਆ ਤੇ ਉਹਨੀ ਪੈਰੀਂ ਪਰਤ ਗਿਆ। ਅਗਲੇ ਦਿਨ ਭੂਤਵਾੜੇ ਵਾਲਿਆਂ ਵਿੱਚੋਂ ਕੋਈ ਕਾਲਜ ਨਹੀਂ ਸੀ ਆਇਆ। ਪਤਾ ਲੱਗਿਆ ਉਹ ਦਾਰੂ ਪੀ ਕੇ ਜਸ਼ਨ ਮਨਾਉਂਦੇ ਰਹੇ ਸਨ ਤੇ ਹੁਣ ਸਭ ਸੁੱਤੇ ਪਏ ਸਨ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।